ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਮੱਝ ਆ ਜੀ ਸੂਣ ਵਾਲੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ ਜੀ, ਠੀਕ ਹੈ ਜੀ, ਉਹਨੂੰ ਵੀ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਕਾਲਾ ਸਿੰਘ ਹੈ ਜੀ।
ਪਿੰਡ?
ਪਿੰਡ ਭੋਤਨਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਹੈ?
ਇਹ ਮੱਝ ਜੀ ਦੂਜੇ ਸੂਏ ਸੂੰਦੀ ਆ ਜੀ ਇਹਦੀ।
ਠੀਕ ਹੈ ਜੀ।
ਘਰ ਦੀ ਝੋਟੀ ਆ ਜੀ ਆਪਣੀ, ਪਹਿਲੇ ਸੂਏ ਆਪਾਂ ਆਪ ਚੋਈ ਆ ਜੀ।
ਹਾਂਜੀ। ਠੀਕ ਹੈ ਜੀ।
ਬਾਰਾਂ ਕੁ ਲੀਟਰ ਤੱਕ ਦੁੱਧ ਗਿਆ ਜੀ ਇਹਦਾ।
ਹਾਂਜੀ।
ਤੇ ਹੁਣ ਇਹਨੇ ਦੂਜੇ ਸੂਏ ਸੂਣਾ ਜੀ, ਇਹ ਤੇਈ ਚੌਵੀ ਤਰੀਕ ਤੱਕ ਇਹਦੇ ਦਿਨ ਪੂਰੇ ਜੀ।
ਮੰਨ ਕੇ ਚਲੋ ਅੱਜ ਸੋਲਾਂ ਤਰੀਕ ਹੋ ਗਈ ਤੇ ਦਸ ਕੁ ਦਿਨ ਲੈ ਜੂ,
ਹਾਂਜੀ ਹਾਂਜੀ ਹਾਂ, ਥੋੜੀ। ਹਾਂਜੀ ਹਾਂ, ਕੋਈ ਵੱਧ ਵੀ ਲੈ ਜਾਂਦੀ ਜੀ ਇੱਕ ਦੋ ਦਿਨ।
ਜਿਹੜੇ ਕੱਚੀ ਆ।
ਹਾਂਜੀ ਹਾਂਜੀ, ਕੱਚੀ ਆ ਜੀ।
ਤੇ ਰੇਟ ਭਰਾ ਦਾ
ਰੇਟ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ ਜੀ।
ਹਾਂਜੀ ਹਾਂ, ਰੇਟ ਜਾਇਜ਼ ਕਰ ਲਾਂਗੇ।
ਲੋ ਭਰਾ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਦਿਖਾਉਣਾ ਲੇਵਾ, ਹਲੇ ਕੱਚੀ ਆ, ਦਸ ਕੁ ਦਿਨ ਲੈ ਜੂ, ਚੌਵੀ ਕੁ ਤਰੀਕ ਨੂੰ ਬਾਈ ਦਿਨ ਪੂਰੇ ਕਹਿ ਰਿਹਾ। ਠੀਕ ਹੈ ਨਾ। ਘਰ ਦੀ ਝੋਟੀ ਆ। ਕਿਹੜੀ ਮੱਝ ਦੀ ਵੀ ਕੱਟੀ ਆ ਇਹ?
ਉਹ ਜਿਹੜੀ ਬੈਠੀ ਆ ਜੀ ਉਹਦੀ ਆ ਜੀ।
ਜਿਹੜੀ ਉਹ ਬੈਠੀ ਆ ਉਹਦੀ ਆ। ਵਪਾਰ ਦਾ ਕੰਮ ਤਾਂ ਨਹੀਂ ਬਾਈ ਆਪਣਾ?
ਨਹੀਂ ਜੀ, ਵਪਾਰ ਦਾ ਕੋਈ ਨਹੀਂ, ਘਰ ਦੀ ਕੋਈ ਜੀ।
ਘਰ ਦੀ ਘਰ ਦੀ ਆ ਭਰਾ ਮੱਝ। ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਲਓ ਜੀ, ਲੇਵਾ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਲਓ ਜੀ, ਲੰਮੀ ਤੋਰ ਦੋ ਭਰਾ, ਲੰਮੀ ਤੋਰ ਦੋ, ਤੋਰ ਦੋ, ਬਸ। ਮਾੜਾ ਜਿਹਾ ਰੋਕੋਗੇ ਇੱਥੇ? ਮੈਂ ਲੇਵਾ ਦਿਖਾ ਦਾਂ ਮਾਰ ਕੇ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੀ। ਲਓ ਜੀ, ਐਤਕੀ ਤਾਂ ਕਰਮਾਂ ਵਾਲੀ ਵੱਧ ਹੀ ਦਊਗੀ ਦੁੱਧ, ਹਨਾ ਜੀ?
ਹਾਂਜੀ ਹਾਂ, ਵਧੂਗੀ ਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਘਰ ਦੇ ਪਸ਼ੂ ਬਾਈ ਦੇ। ਠੀਕ ਹੈ ਨਾ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਦੀ ਆਪਾਂ ਪਾਰ ਵੀ ਵੀਡੀਓ ਪਾਈ ਸੀ, ਮੱਝ ਵੇਚੀ ਸੀ। ਠੀਕ ਹੈ ਜੀ। ਹਾਂ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ।
ਇੱਕ
ਹਾਂਜੀ, ਬੋਲੋ ਬੋਲੋ।
ਇੱਕ ਕੁੱਤੀ ਆ ਜੀ, ਉਹਦੀ ਪਾ ਦਿਓ ਜੀ।
ਹਾਂਜੀ, ਕੁੱਤੀ ਦੀ ਪਾ ਦੇ। ਲਓ ਭਰਾ ਚੈੱਕ ਕਰ ਸਕਦੇ ਹੋ। ਇੱਕ ਬਾਈ ਕੋਲ ਕੁੱਤੀ ਆ। ਹਾਂਜੀ ਬਾਈ, ਕੁੱਤੀ ਬਾਰੇ ਦੱਸੋ ਜੀ ਜਾਣਕਾਰੀ।
ਇਹ ਜੀ ਸੱਤ ਕੁ ਮਹੀਨੇ ਦਾ ਬੱਚਾ ਜੀ, ਤੇ ਉਹ ਕੁੱਤੀ ਦਾ ਹੀ ਆ ਜੀ ਬੱਚਾ ਇਹ।
ਹਾਂਜੀ, ਠੀਕ ਹੈ, ਸੱਤ ਮਹੀਨੇ ਦਾ।
ਹਾਂਜੀ ਹਾਂ,
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਇਹਦਾ ਰੇਟ ਰੂਟ ਭਰਾ?
ਇਹ ਦੇ ਦਾਂਗੇ ਪੈਂਤੀ ਕੁ ਸੌ ਦੀ ਜੀ।
ਪੈਂਤੀ ਸੌ ਦੀ।
ਹਾਂਜੀ ਹਾਂ, ਉਹ ਮਾਂ ਆ ਗਈ ਜੀ ਇਹਦੀ।
ਤੇ ਇਹਦੀ ਮਾਂ ਉਹ ਸੀ। ਲਓ ਜੀ, ਇਹਦਾ ਬੱਚਾ। ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਤੇ ਕੁੱਤੀ ਜੇ ਕਿਸੇ ਨੇ ਲੈਣੀ ਹੈ, ਬਾਈ ਨੇ ਇਹਦਾ ਰੇਟ ਤਾਂ ਤੁਹਾਨੂੰ ਦੱਸ ਹੀ ਦਿੱਤਾ ਜੀ। ਚੈੱਕ ਕਰ ਸਕਦੇ ਭਰਾ, ਸੱਤ ਕੁ ਮਹੀਨੇ ਦਾ ਬੱਚਾ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.